ਉਹ ਕਹਿੰਦੇ ਆ ਜੀ ਅਖੰਡ ਭਾਰਤ ਕਿਹਾ ਜਾਂਦਾ ਹੈ, ਭਾਰਤ ਅਖੰਡ ਹੈ, ਇਸ ਕਰਕੇ ਇੱਥੇ ਕੋਈ ਧਰਮਾਂ ਦਾ ਕੋਈ ਸਿਸਟਮ ਨਹੀਂ, ਹਿੰਦੂ ਵੀ ਰਹਿੰਦੇ ਨੇ, ਮੁਸਲਮਾਨ ਵੀ ਰਹਿੰਦੇ ਨੇ, ਈਸਾਈ ਵੀ ਰਹਿੰਦੇ ਨੇ, ਅਖੰਡ ਭਾਰਤ ਹੈ। ਤੇ ਤੁਸੀਂ ਕੀ ਸਮਝਦੇ ਹੋ ਜੀ, ਇਹ ਜਿਹੜਾ ਭਾਰਤ ਸਰਕਾਰ ਵੱਲੋਂ ਬਿੱਲ ਲਿਆਂਦਾ ਗਿਆ, ਇਹਦੀ ਕੀ ਜ਼ਰੂਰਤ ਪੈ ਗਈ?
ਇਹ ਬਿੱਲ ਜ਼ਰੂਰਤ ਇਸ ਕਰਕੇ ਪਈ, ਵਕਫ ਦਾ ਇੱਕ ਆਪਣਾ ਹੀ ਕਾਨੂੰਨ ਸੀ, ਆਪਣੇ ਹੀ ਅਧਿਕਾਰ ਦਿੱਤੇ ਹੋਏ ਸੀ ਸਰਕਾਰਾਂ ਨੇ। ਉਹ ਜਿਸ ਪ੍ਰਾਪਰਟੀ ਤੇ ਹੱਥ ਰੱਖ ਦਿੰਦੇ ਸੀ, ਜਿਸ ਪ੍ਰਾਪਰਟੀ ਤੇ ਕਲੇਮ ਕਰ ਦਿੰਦੇ ਸੀ, ਉਹ ਪ੍ਰਾਪਰਟੀ ਉਹਨਾਂ ਦੀ ਮੰਨੀ ਜਾਂਦੀ ਸੀ। ਇਹ ਕਿੱਡੀ, ਮੈਂ ਕਹਿ ਰਿਹਾ, ਅਚੰਭੇ ਵਾਲੀ ਗੱਲ ਹੈ। ਉਹਨਾਂ ਨੇ ਦੇਸ਼ ਦੀਆਂ ਬਹੁਤ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਤੇ ਕਲੇਮ ਕਰਕੇ, ਹਾਲਾਂਕਿ ਪਿੰਡਾਂ ਦੇ ਪਿੰਡਾਂ ਤੇ ਕਲੇਮ ਕਰਿਆ, ਕਈ ਮੰਦਰਾਂ ਤੇ ਵੀ ਸਾਡਿਆਂ ਤੇ ਕਲੇਮ ਕਰਿਆ, ਕਈ ਗੁਰੂ ਘਰਾਂ ਤੇ ਵੀ ਕਲੇਮ ਕਰਿਆ, ਜੋ ਉਸਨੇ ਆਪਣੀ ਪ੍ਰਾਪਰਟੀ ਇਹ ਕਹਿ ਕੇ ਵੀ ਇਹ ਸਾਡੀ ਹੈ, ਤਾਂ ਜਦੋਂ ਵਕਫ ਕਲੇਮ ਕਰ ਦਿੰਦਾ ਸੀ ਤਾਂ ਉਹ ਕੋਈ ਨਾ ਤਾਂ ਸੁਪਰੀਮ ਕੋਰਟ ਸੁਣਦੀ ਸੀ, ਨਾ ਕੋਈ ਹਾਈ ਕੋਰਟ ਸੁਣਦੀ ਸੀ, ਨਾ ਕੋਈ ਲੋਅਰ ਕੋਰਟ ਸੁਣਦੀ ਸੀ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਸੀ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਪਿਛਲੇ ਦਿਨਾਂ 'ਚ ਰਾਜਪੁਰਾ ਦੇ ਅੰਦਰ ਇੱਕ ਗੁਰੂ ਦੀ ਸਰਾਏ ਸੀ, ਜਿਸ ਨੂੰ ਇੱਕ ਸ਼ੜਯੰਤਰ ਦੇ ਤਹਿਤ ਪਿਛਲੇ 1.5-2 ਸਾਲ ਪਹਿਲਾਂ ਵਕਫ ਦੇ ਹਵਾਲੇ ਕਰਕੇ ਉਹ ਵਕਫ ਦੀ ਪ੍ਰਾਪਰਟੀ ਬਣਾ ਦਿੱਤੀ ਗਈ ਹੈ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਇਹਨਾਂ ਸ਼ੜਯੰਤਰਕਾਰੀਆਂ ਨੇ ਦੇਸ਼ ਦੇ ਅੰਦਰ ਵਕਫ ਦੇ ਨਾਂ ਤੇ ਐਡੇ ਐਡੇ ਵੱਡੇ ਸ਼ੜਯੰਤਰ ਕਰੇ, ਇਸ ਦਾ ਇੰਨਾ ਕੁ ਫਾਇਦਾ ਉਠਾਇਆ। ਪੰਜਾਬ ਦੇ ਅੰਦਰ ਕਿਸੇ ਨੇ ਆਪਣੀ ਕੋਈ ਦੁਕਾਨ ਇਹਨਾਂ ਜਿਹਾਦੀਆਂ ਨੂੰ, ਮੈਂ ਜਿਹਾਦੀ ਕਹਾਂਗਾ, ਲੈਂਡ ਜਿਹਾਦੀਆਂ ਨੂੰ ਕਿਰਾਏ ਤੇ ਦਿੱਤੀ ਸੀ। ਇਹ ਲੋਕ ਕੀ ਕਰਦੇ ਆ, ਆਪਣੇ ਰਾਜਪੁਰੇ 'ਚ ਵੀ ਤੁਸੀਂ ਦੇਖ ਸਕਦੇ ਆ, ਜਿਸ ਦੁਕਾਨ ਦਾ ਕਿਰਾਇਆ 2000 ਰੁਪਈਆ ਮਾਰਕੀਟ 'ਚ ਨਹੀਂ ਦਿੰਦਾ, ਇਹ 5000 ਰੁਪਈਆ ਦੇ ਕੇ ਲੈ ਲੈਂਦੇ ਆ। ਦੁਕਾਨ ਦੇ ਮੂਹਰੇ ਜਿਹੜਾ 100 ਰੁਪਏ ਦੀ ਰੇਹੜੀ ਵਾਲਾ ਦਿੰਦਾ ਸੀ, ਉਹ 2-2000 ਰੁਪਈਆ ਡੇਲੀ ਉਹਨਾਂ ਤੋਂ ਲੈ ਕੇ ਆਪਣੇ ਲੋਕਾਂ ਦਾ ਹੀ ਬੇੜਾ ਗਰਕ ਹੋਇਆ ਵਾ।